ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਹਵਾਲੇ ਨਾਲ ਜੇ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰੀਏ ਕਿ ਦੁਨੀਆ ਦੇ ਵੱਖੋ-ਵੱਖ ਮੁਲਕਾਂ ਦੇ ਵਿੱਚ ਸਾਡੇ ਕਿੰਨੇ ਕੁ ਲੋਕ ਜੇਲ੍ਹਾਂ 'ਚ ਬੰਦ ਨੇ, ਤਾਂ ਕਹਿੰਦੇ ਜੀ ਅੰਦਾਜ਼ਨ ਇਹ ਗਿਣਤੀ ਕਰੀਬ 10,000 ਹੈ ਜੀ। ਕਹਿੰਦੇ, ਇਹ ਮੈਂ ਭਾਰਤੀ ਵਿਭਾਗ ਦੇ, ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਦੇ ਹਵਾਲੇ ਨਾਲ ਗੱਲ ਕਰ ਰਿਹਾ, ਉਹਨਾਂ ਦੇ ਅਨੁਸਾਰ ਇਹ ਗਿਣਤੀ 10,000 ਦੇ ਕਰੀਬ ਹੈ। ਦੁਨੀਆ ਦੇ 86 ਕੁ ਮੁਲਕਾਂ 'ਚੋਂ ਕਹਿੰਦੇ ਜੀ ਇਹ ਲੋਕ ਬੰਦ ਨੇ। ਪਰ ਜੇ ਮੈਂ ਇਸ ਗੱਲ ਨੂੰ ਇੰਜ ਕਹਾਂ ਕਿ ਕੈਨੇਡਾ ਦੇ, ਅਮਰੀਕਾ ਦੇ ਤੇ ਯੂਰਪ ਦੇ ਇਹਨਾਂ ਮੁਲਕਾਂ ਦੀਆਂ ਜੇਲ੍ਹਾਂ ਦੇ ਵਿੱਚ 1 ਲੱਖ ਦੇ ਕਰੀਬ ਇਕੱਲਾ ਪੰਜਾਬੀ ਓ ਕੈਦ ਹੈ ਜੀ, ਇਹ ਗੱਲ ਗਲੇ ਉਤਰਦੀ ਹੈ? ਪਰ ਮੈਂ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਬਕਾਇਦਾ ਰਿਪੋਰਟ ਹੈ ਰਾਮਪੁਰਾ ਫੂਲ ਬਠਿੰਡੇ ਤੋਂ ਨਰਪਿੰਦਰ ਸਿੰਘ ਧਾਲੀਵਾਲ ਹੋਰਾਂ ਦੀ। ਨਰਪਿੰਦਰ ਧਾਲੀਵਾਲ ਹੋਰੀਂ ਦਸਤਾਵੇਜ਼ੀ ਤੌਰ ਤੇ ਰਿਪੋਰਟ ਪ੍ਰਕਾਸ਼ਿਤ ਕਰਦੇ ਹੋਏ ਅਜੀਤ ਅਖਬਾਰ ਦੇ ਬਾਟਮ ਤੇ ਛਪੀ ਹੈ, ਮੈਂ ਉਹਦੇ ਆਧਾਰ ਤੇ ਰੱਖ ਰਿਹਾ। ਉਹ ਕਹਿੰਦੇ, ਬਿਹਤਰ ਭਵਿੱਖ ਦੀ ਤਲਾਸ਼ 'ਚ ਗਏ 1 ਲੱਖ ਪੰਜਾਬੀ ਨੌਜਵਾਨ ਕੈਨੇਡਾ, ਅਮਰੀਕਾ ਤੇ ਯੂਰਪ ਦੀਆਂ ਜੇਲ੍ਹਾਂ 'ਚ ਬੰਦ ਨੇ ਜੀ। ਵਿਦੇਸ਼ਾਂ 'ਚ ਕਾਨੂੰਨੀ ਸਮੱਸਿਆ ਵਾਲੇ ਭਾਰਤੀਆਂ ਲਈ ਸਰਕਾਰੀ ਮਦਦ ਅਸਰਹੀਣ ਹੈ ਕਹਿੰਦੇ। ਹਾਂ, ਰਿਪੋਰਟ ਦੱਸਦੀ ਆ ਕਿ ਗੈਰ ਕਾਨੂੰਨੀ ਗਤੀਵਿਧੀਆਂ, ਵੀਜ਼ਾ ਨਿਯਮਾਂ ਦੀ ਉਲੰਘਣਾ ਤੇ ਹੋਰਨਾਂ ਅਜਿਹੇ ਕਾਰਨਾਂ ਕਰਕੇ ਵਿਦੇਸ਼ਾਂ 'ਚ 86 ਦੇ ਕਰੀਬ ਮੁਲਕਾਂ ਦੀਆਂ ਜੇਲ੍ਹਾਂ 'ਚ 10,000 ਭਾਰਤੀ ਨਜ਼ਰਬੰਦ ਨੇ। ਇਹ ਦਾਅਵਾ ਭਾਰਤ ਸਰਕਾਰ ਦੇ ਵਿਦੇਸ਼ ਮੰਤਰੀ ਵੱਲੋਂ ਇੱਕ ਰਿਪੋਰਟ 'ਚ ਕੀਤਾ ਗਿਆ। ਉਹ ਕਹਿੰਦੇ, ਇਹਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ ਕਿ ਭਾਰਤ ਦਾ ਇਹ ਦਮ ਭਰਨਾ ਹੈ ਕਿ ਸਾਡੇ 86 ਕੁ ਮੁਲਕਾਂ ਦੇ ਵਿੱਚ ਸਿਰਫ 10,000 ਬੰਦਾ ਬੰਦ ਹੈ। ਪਰ ਦੂਜੇ ਪਾਸੇ ਅਮਰੀਕਾ ਦੇ ਕਸਟਮ ਦੇ ਸਰਹੱਦੀ ਵਿਭਾਗ ਦੇ, ਜਿਹੜਾ ਅਮਰੀਕਾ ਦਾ ਕਸਟਮ ਵਿਭਾਗ ਹੈ, ਉਹਦੀ ਜਿਹੜੀ ਸਰਹੱਦੀ ਵਿੰਗ ਹੈ, ਸਰਹੱਦ ਨੂੰ ਲੈ ਕੇ ਜਿਹੜਾ ਕੰਮ ਕਰਦੇ ਨੇ, ਉਹਨਾਂ ਦੇ ਅੰਕੜਿਆਂ ਤੇ ਜੇ ਜਾਈਏ ਤਾਂ ਉਹ ਕਹਿੰਦੇ 1 ਲੱਖ ਦੇ ਕਰੀਬ ਪੰਜਾਬੀ ਨੌਜਵਾਨ ਹੀ ਕੈਨੇਡਾ, ਅਮਰੀਕਾ ਤੇ ਯੂਰਪ ਦੀਆਂ ਜੇਲ੍ਹਾਂ 'ਚ ਕੈਦ ਨੇ ਜੀ। ਤੇ ਉਹਨਾਂ ਨੂੰ ਬਾਹਰ ਲਿਆਉਣ ਦੇ ਲਈ ਕਹਿੰਦੇ ਸਾਡੀਆਂ ਚਾਰਜੋਈਆਂ ਸਮੇਂ-ਸਮੇਂ, ਕਈ ਵਾਰ ਮੈਂਬਰ ਪਾਰਲੀਮੈਂਟ ਆਪੋ ਆਪਣੇ ਸ਼ਹਿਰ ਕਸਬੇ ਦੇ ਲੋਕਾਂ ਦੇ ਹਵਾਲੇ ਨਾਲ ਜਾਣਕਾਰੀ ਆਉਂਦੀ ਹੈ ਤਾਂ ਉਹਦੇ ਲਈ ਪੈਰਵੀ ਕਰਦੇ ਨੇ। ਇੱਕ ਦੋ ਕੁਝ ਬੰਦੇ, 10 ਬੰਦੇ ਕੋਈ ਕਢਾ ਵੀ ਲਿਆਉਂਦਾ ਕਿਸੇ ਮੁਲਕ ਚੋਂ ਕਿਸੇ ਤਰੀਕੇਕਾਰ ਨਾਲ। ਪਰ ਜ਼ਿਆਦਾਤਰ ਮਾਮਲਿਆਂ 'ਚ ਬੇਸ਼ੱਕ ਉੱਥੇ ਦੂਤਾਵਾਸ ਵੱਲੋਂ ਕਿਹਾ ਜਾਂਦਾ ਕਿ ਉਹ ਕੰਮ ਕਰ ਰਹੇ ਨੇ ਜੀ, ਉਹਨਾਂ ਨਾਲ ਤਾਲਮੇਲ ਕਰਦੇ ਨੇ, ਉਹਨਾਂ ਤੱਕ ਪਹੁੰਚ ਅਪਰੋਚ ਕਰਦੇ ਨੇ, ਪਰ ਕਹਿੰਦੇ ਕਿ ਉੱਥੇ ਕਈ ਤਕਨੀਕੀ ਮਸਲੇ, ਕਈ ਕਾਨੂੰਨੀ ਮਸਲੇ, ਕਈ ਭਾਸ਼ਾਈ ਮਸਲੇ, ਇਹੋ ਜਿਹੀਆਂ ਅੜਚਨਾਂ ਪੈਦਾ ਹੁੰਦੀਆਂ ਨੇ ਕਿ ਉੱਥੇ ਉਹ ਮਾਮਲਾ ਸਿਰੇ ਨਹੀਂ ਚੜ੍ਹਦਾ। ਤੇ 1 ਲੱਖ ਦੇ ਕਰੀਬ ਜੇ ਇਹ ਅਮਰੀਕਾ, ਕੈਨੇਡਾ ਤੇ ਯੂਰਪ ਦੀਆਂ ਜੇਲ੍ਹਾਂ 'ਚ ਇਕੱਲਾ ਪੰਜਾਬੀ ਓ ਹੈ, ਤੇ ਫਿਰ ਭਾਰਤੀ ਕਿੰਨੇ ਹੋਣੇ? ਇਹ ਸਵਾਲ ਵੀ ਵੱਡਾ ਖੜ੍ਹਾ। ਸੋ ਇਹ ਰਿਪੋਰਟ ਇਹ ਕਹਿੰਦੀ ਹੈ ਕਿ ਜੀ ਉਹ ਵਿਦੇਸ਼ਾਂ 'ਚ ਗ੍ਰਿਫਤਾਰ ਨੇ, ਕਾਨੂੰਨੀ ਮੁਸ਼ਕਲਾਂ 'ਚ ਫਸੇ ਨੇ ਤੇ ਭਾਰਤੀਆਂ ਨੂੰ ਦੂਤਾਘਰਾਂ ਦੀ ਮਦਦ ਦੇਣ ਦਾ ਦਮ ਭਰਿਆ ਜਾਂਦਾ ਹੈ, ਪਰ ਉਹ ਮਦਦ ਕਈ ਵਾਰ ਸਾਰਥਕ ਨਹੀਂ ਹੁੰਦੀ। ਉਹ 'ਚ ਕਈ ਅੜਚਣਾਂ, ਕਈ ਮੁਸ਼ਕਲਾਂ ਆਉਂਦੀਆਂ ਨੇ ਤੇ ਇਸ ਦੇ ਲਈ ਕਹਿੰਦੇ ਜੀ ਕਿ ਵਕੀਲਾਂ ਦੀ ਟੀਮ ਵੀ ਕਈ ਵਾਰ ਕੁਝ ਨਹੀਂ ਕਰ ਪਾਉਂਦੀ। ਹੋਰ ਇਹਦੇ ਵਿੱਚ ਇੱਕ ਪਹਿਲੂ ਉੱਭਰਿਆ, ਉਹ ਕਹਿੰਦੇ ਵਿਦੇਸ਼ ਮੰਤਰਾਲੇ ਅਨੁਸਾਰ, ਜਿਹੜਾ ਵਿਦੇਸ਼ ਮੰਤਰਾਲਾ ਉਹਦੇ ਅਨੁਸਾਰ ਸਾਊਦੀ ਅਰਬ 'ਚ, ਕੁਵੈਤ 'ਚ, ਸੰਯੁਕਤ ਅਰਬ 'ਚ, ਅਮੀਰਾਤ 'ਚ, ਕਤਰ 'ਚ, ਨੇਪਾਲ 'ਚ, ਪਾਕਿਸਤਾਨ 'ਚ, ਅਮਰੀਕਾ 'ਚ, ਸ਼੍ਰੀਲੰਕਾ 'ਚ, ਸਪੇਨ, ਰੂਸ ਹੈ, ਇਜ਼ਰਾਈਲ ਹੈ ਤੇ ਇਸ ਤਰ੍ਹਾਂ ਬੰਗਲਾਦੇਸ਼, ਅਰਜਨਟੀਨਾ ਤੇ ਹੋਰ ਕਿੰਨੇ ਮੁਲਕ ਨੇ। ਉਹ ਕਹਿੰਦੇ ਸਾਡੇ ਕੋਲ ਜਿਹੜਾ ਰਿਕਾਰਡ ਹੈ 10,000 ਦਾ ਹੀ ਹੈ। ਪਰ ਅਮਰੀਕਾ ਦੇ ਇਸ ਹਵਾਲੇ ਨਾਲ ਕਿ ਅਮਰੀਕਾ ਦੀ ਆ ਜਿਹੜੀ ਕਸਟਮ ਵਿਭਾਗ ਹੈ, ਉਹਦਾ ਜਿਹੜਾ ਸਰਹੱਦੀ ਵਿੰਗ ਹੈ, ਉਹਦੇ ਅੰਕੜਿਆਂ ਮੁਤਾਬਕ 1 ਲੱਖ ਦੇ ਕਰੀਬ ਕੱਲਾ ਪੰਜਾਬੀ ਹੀ ਅਮਰੀਕਾ, ਯੂਰਪ ਤੇ ਕੈਨੇਡਾ ਦੀਆਂ ਜੇਲ੍ਹਾਂ 'ਚ ਬੰਦ ਹੈ ਜੀ। ਇਹ ਬਹੁਤ ਫਿਕਰਮੰਦੀ ਵਾਲੀ ਹੈ। ਪੰਜਾਬ ਸਰਕਾਰ ਇਸ ਖਬਰ ਦੇ ਉੱਤੇ ਗੌਰ ਕਰੇ, ਇਹਦੇ ਉੱਤੇ ਕੋਈ ਅਗਲੀ ਆਪਣਾ ਐਕਸ਼ਨ ਲਵੇ, ਕੋਈ ਕੇਂਦਰ ਤੱਕ, ਵਿਦੇਸ਼ ਮੰਤਰਾਲੇ ਤੱਕ ਪਹੁੰਚ ਅਪਰੋਚ ਕਰੇ। ਇਹ ਸੋਚਣ ਵਿਚਾਰਨ ਦੀ ਗੱਲ ਹੈ। ਤੇ ਬਾਰ-ਬਾਰ ਆਪਾਂ ਜਦੋਂ ਇਸ ਮਾਧਿਅਮ ਤੇ ਗੱਲ ਕਰਦੇ ਹਾਂ, ਬਾਰ-ਬਾਰ ਆਪਾਂ ਇਸ ਪਹਿਲੂ ਤੇ ਗੱਲ ਕਰਦੇ ਹਾਂ ਕਿ ਵਿਦੇਸ਼ ਜਾਣਾ ਹੈ ਤਾਂ ਜਾਓ, ਪਰ ਥੋੜ੍ਹਾ ਜਿਹਾ ਇਹਦੇ ਉੱਤੇ ਗੌਰ ਕਰੋ ਕਿ ਕੀ ਇਹ ਢੰਗ ਤਰੀਕਾ ਸਹੀ ਹੈ, ਜਿਹਦੇ ਰਾਹੀਂ ਜਾ ਰਹੇ ਹੋ ਸਹੀ ਹੈ, ਜੈਨੂਅਨ ਹੈ। ਸਿਰਫ ਚੰਦ ਸਿੱਕਿਆਂ ਦੀ ਲਾਲਸਾ ਦੇ ਵਿੱਚ ਆ ਡੌਂਕੀ ਡੂੰਕੀ ਦੇ ਰਾਹੀਂ ਜਾ ਕੇ ਫਿਰ ਜੇ ਐਦਾਂ ਫਸਣਾ, ਪਿੱਛੇ ਤਾਂ ਸੋਚੋ ਕੀ ਬੀਤਦੀ ਹੋਊਗੀ। ਫਿਕਰਮੰਦੀ ਵਾਲਾ ਪਹਿਲੂ ਹੈ।